ਤੁਹਾਨੂੰ ਮਿਲਿਆ ਸੀਗਾ ਨਾ, ਚਲੋ ਆਏ ਹੋ। ਔਰ ਤੁਹਾਡੀ ਹਾਜ਼ਰੀ ਅੰਦਰ ਐਮਐਲਏ ਪ੍ਰੋਟੋਕਾਲ ਦੀ ਬਰੀਚ ਹੋਈ ਹੈ ਜ਼ਿਲ੍ਹਾ ਪ੍ਰਸ਼ਾਸਨ। ਹੁਣ ਜਿਹੜੇ ਹਾਰੇ ਹੋਏ ਬੰਦੇ ਆ, ਉਹਨਾਂ ਦੇ ਨਾਮ ਪੁੱਛੇ ਗਏ। ਮੈਂ ਮੰਚ ਤੇ ਬੈਠਾ ਸੀ, ਮੇਰਾ ਨਾਮ ਨਹੀਂ ਬੋਲਿਆ ਗਿਆ ਔਰ ਕਿਸੇ ਵੀ ਸਨਮਾਨ, ਕਿਸੇ ਵੀ ਰਸਮੇ ਸਮਾਰੋਹ ਸੀ, ਉਹਦੇ ਵਿੱਚ ਸਾਨੂੰ ਨਹੀਂ ਬੁਲਾਇਆ। ਇਹਦਾ ਮਤਲਬ ਵੀ ਇਹ ਤੁਸੀਂ social welfare and social security ਦੇ ਮਿਨਿਸਟਰ ਆ।
DC Sahib, DC ਸਾਹਿਬ, ਇਹ ਮੇਰੇ ਵੱਲੋਂ ਤਾਂ ਕੋਈ ਮਤਲਬ ਨਹੀਂ ਸੀਗਾ।
ਕਾਹਦੇ
ਤੇ ਕਿਉਂਕਿ ਐਮਐਲਏ ਸਾਹਿਬ ਦਾ ਨਾਮ
ਨਹੀਂ ਨਹੀਂ
ਨਹੀਂ, ਤੁਸੀਂ ਆਪਾਂ ਰਿਕਾਰਡਿੰਗ ਦੇਵਾਂਗੇ। ਇਹ ਪ੍ਰਿਵਿਲੇਜ ਦਾ ਜਿਹੜਾ ਬਰੀਚ ਹੋਈ ਹੈ ਪ੍ਰੋਟੋਕਾਲ ਦੀ, ਇਸ ਕਰਕੇ ਨਹੀਂ ਸਰ, ਇੱਦਾਂ ਨਹੀਂ, ਇੱਦਾਂ ਨਹੀਂ ਹਰੇਕ ਵਾਰ ਹੁੰਦਾ। ਮੈਂ ਤਾਂ ਹੀ ਤੁਹਾਨੂੰ ਮਿਲਣ ਲਈ ਰੁਕਿਆ ਸੀ, ਕਿਉਂਕਿ ਸਾਡੇ ਤੁਸੀਂ ਮਿਨਿਸਟਰ ਆ। ਜੇ ਮੇਰੇ ਨਾਲ ਇਹ ਹਾਲ ਹੋ ਸਕਦਾ ਤਾਂ ਆਮ ਲੋਕਾਂ ਨਾਲ ਕੀ ਹਾਲ ਹੋ ਸਕਦਾ? ਤੁਸੀਂ ਸਾਡੇ ਬੜੇ ਸਤਿਕਾਰਯੋਗ ਆ, ਇੰਨੇ ਹੀ ਤੁਸੀਂ ਕੰਮ ਕੀਤੇ ਆ।
ਡੀਸੀ ਸਾਹਿਬ, ਇਹ ਤੁਸੀਂ ਧਿਆਨ ਰੱਖਣਾ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਗੱਲ।
ਕਿਉਂਕਿ ਅੱਗੇ ਤੋਂ ਅਸੀਂ ਆਉਣਾ ਨਹੀਂ ਜੀ, 26 ਜਨਵਰੀ, 15 ਅਗਸਤ ਨੂੰ ਨਹੀਂ ਆਵਾਂਗੇ, ਕਿਉਂਕਿ ਅੱਗੇ ਇੱਕ ਵਾਰੀ ਪਹਿਲਾਂ ਮਿਨਿਸਟਰ ਆਏ, ਉਦੋਂ ਨਹੀਂ ਨਾ ਬੋਲਿਆ।
ਤੁਸੀਂ ਬਹੁਤ ਹੀ ਸਤਿਕਾਰਯੋਗ ਹੋ, ਤੁਸੀਂ ਮੇਰੇ ਕੋਲ ਬਹੁਤ ਬਹੁਤ ਮਾਣ ਹੈ।
ਨਹੀਂ, ਤੁਸੀਂ ਸਾਡੇ ਵੱਡੇ ਭੈਣ, ਮੈਨੂੰ ਤੁਹਾਡੇ ਧਿਆਨ 'ਚ ਲਿਆਉਣਾ ਮੇਰਾ ਫਰਜ਼ ਬਣਦਾ ਸੀ, ਠੀਕ ਨਹੀਂ?
ਹਾਂ, ਪਰ ਜੀ, ਮੇਰੀ ਪ੍ਰੈਜ਼ੈਂਸ ਅੱਗੇ ਤੋਂ ਇਸ ਤਰ੍ਹਾਂ ਨਹੀਂ ਹੋਏਗਾ।
ਜੇ ਤੁਸੀਂ
ਹਾਂ।
ਅੱਜ ਹੋਇਆ ਨਾ, ਉਹ ਤੁਹਾਡੇ ਧਿਆਨ 'ਚ ਲਿਆ ਤੇ ਇਹਦੇ ਅਸੀਂ ਚਲੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਉੱਥੇ ਸਪੀਕਰ ਸਾਹਿਬ ਨੂੰ ਵੀ ਜਿਹੜਾ ਪ੍ਰਿਵਿਲੇਜ ਵੀ ਦੇਵਾਂਗੇ। ਤੁਹਾਨੂੰ ਮਿਲਿਆ ਸੀਗਾ ਨਾ, ਚਲੋ ਆਏ ਹੋ। ਔਰ ਤੁਹਾਡੀ ਹਾਜ਼ਰੀ ਅੰਦਰ ਐਮਐਲਏ ਪ੍ਰੋਟੋਕਾਲ ਦੀ ਬਰੀਚ ਹੋਈ ਹੈ ਜ਼ਿਲ੍ਹਾ ਪ੍ਰਸ਼ਾਸਨ। ਹੁਣ ਜਿਹੜੇ ਹਾਰੇ ਹੋਏ ਬੰਦੇ ਆ, ਉਹਨਾਂ ਦੇ ਨਾਮ ਪੁੱਛੇ ਗਏ। ਮੈਂ ਮੰਚ ਤੇ ਬੈਠਾ ਸੀ, ਮੇਰਾ ਨਾਮ ਨਹੀਂ ਬੋਲਿਆ ਗਿਆ ਔਰ ਕਿਸੇ ਵੀ ਸਨਮਾਨ, ਕਿਸੇ ਵੀ ਰਸਮੇ ਸਮਾਰੋਹ ਸੀ, ਉਹਦੇ ਵਿੱਚ ਸਾਨੂੰ ਨਹੀਂ ਬੁਲਾਇਆ। ਇਹਦਾ ਮਤਲਬ ਵੀ ਇਹ ਤੁਸੀਂ social welfare and social security ਦੇ ਮਿਨਿਸਟਰ ਆ।
DC Sahib, DC ਸਾਹਿਬ, ਇਹ ਮੇਰੇ ਵੱਲੋਂ ਤਾਂ ਕੋਈ ਮਤਲਬ ਨਹੀਂ ਸੀਗਾ।
ਕਾਹਦੇ
ਤੇ ਕਿਉਂਕਿ ਐਮਐਲਏ ਸਾਹਿਬ ਦਾ ਨਾਮ
ਨਹੀਂ ਨਹੀਂ
ਨਹੀਂ, ਤੁਸੀਂ ਆਪਾਂ ਰਿਕਾਰਡਿੰਗ ਦੇਵਾਂਗੇ। ਇਹ ਪ੍ਰਿਵਿਲੇਜ ਦਾ ਜਿਹੜਾ ਬਰੀਚ ਹੋਈ ਹੈ ਪ੍ਰੋਟੋਕਾਲ ਦੀ, ਇਸ ਕਰਕੇ ਨਹੀਂ ਸਰ, ਇੱਦਾਂ ਨਹੀਂ, ਇੱਦਾਂ ਨਹੀਂ ਹਰੇਕ ਵਾਰ ਹੁੰਦਾ। ਮੈਂ ਤਾਂ ਹੀ ਤੁਹਾਨੂੰ ਮਿਲਣ ਲਈ ਰੁਕਿਆ ਸੀ, ਕਿਉਂਕਿ ਸਾਡੇ ਤੁਸੀਂ ਮਿਨਿਸਟਰ ਆ। ਜੇ ਮੇਰੇ ਨਾਲ ਇਹ ਹਾਲ ਹੋ ਸਕਦਾ ਤਾਂ ਆਮ ਲੋਕਾਂ ਨਾਲ ਕੀ ਹਾਲ ਹੋ ਸਕਦਾ? ਤੁਸੀਂ ਸਾਡੇ ਬੜੇ ਸਤਿਕਾਰਯੋਗ ਆ, ਇੰਨੇ ਹੀ ਤੁਸੀਂ ਕੰਮ ਕੀਤੇ ਆ।
ਡੀਸੀ ਸਾਹਿਬ, ਇਹ ਤੁਸੀਂ ਧਿਆਨ ਰੱਖਣਾ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਗੱਲ।
ਕਿਉਂਕਿ ਅੱਗੇ ਤੋਂ ਅਸੀਂ ਆਉਣਾ ਨਹੀਂ ਜੀ, 26 ਜਨਵਰੀ, 15 ਅਗਸਤ ਨੂੰ ਨਹੀਂ ਆਵਾਂਗੇ, ਕਿਉਂਕਿ ਅੱਗੇ ਇੱਕ ਵਾਰੀ ਪਹਿਲਾਂ ਮਿਨਿਸਟਰ ਆਏ, ਉਦੋਂ ਨਹੀਂ ਨਾ ਬੋਲਿਆ।
ਤੁਸੀਂ ਬਹੁਤ ਹੀ ਸਤਿਕਾਰਯੋਗ ਹੋ, ਤੁਸੀਂ ਮੇਰੇ ਕੋਲ ਬਹੁਤ ਬਹੁਤ ਮਾਣ ਹੈ।
ਨਹੀਂ, ਤੁਸੀਂ ਸਾਡੇ ਵੱਡੇ ਭੈਣ, ਮੈਨੂੰ ਤੁਹਾਡੇ ਧਿਆਨ 'ਚ ਲਿਆਉਣਾ ਮੇਰਾ ਫਰਜ਼ ਬਣਦਾ ਸੀ, ਠੀਕ ਨਹੀਂ?
ਹਾਂ, ਪਰ ਜੀ, ਮੇਰੀ ਪ੍ਰੈਜ਼ੈਂਸ ਅੱਗੇ ਤੋਂ ਇਸ ਤਰ੍ਹਾਂ ਨਹੀਂ ਹੋਏਗਾ।
ਜੇ ਤੁਸੀਂ
ਹਾਂ।
ਅੱਜ ਹੋਇਆ ਨਾ, ਉਹ ਤੁਹਾਡੇ ਧਿਆਨ 'ਚ ਲਿਆ ਤੇ ਇਹਦੇ ਅਸੀਂ ਚਲੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਉੱਥੇ ਸਪੀਕਰ ਸਾਹਿਬ ਨੂੰ ਵੀ ਜਿਹੜਾ ਪ੍ਰਿਵਿਲੇਜ ਵੀ ਦੇਵਾਂਗੇ। ਤੁਹਾਨੂੰ ਮਿਲਿਆ ਸੀਗਾ ਨਾ, ਚਲੋ ਆਏ ਹੋ। ਔਰ ਤੁਹਾਡੀ ਹਾਜ਼ਰੀ ਅੰਦਰ ਐਮਐਲਏ ਪ੍ਰੋਟੋਕਾਲ ਦੀ ਬਰੀਚ ਹੋਈ ਹੈ ਜ਼ਿਲ੍ਹਾ ਪ੍ਰਸ਼ਾਸਨ। ਹੁਣ ਜਿਹੜੇ ਹਾਰੇ ਹੋਏ ਬੰਦੇ ਆ, ਉਹਨਾਂ ਦੇ ਨਾਮ ਪੁੱਛੇ ਗਏ। ਮੈਂ ਮੰਚ ਤੇ ਬੈਠਾ ਸੀ, ਮੇਰਾ ਨਾਮ ਨਹੀਂ ਬੋਲਿਆ ਗਿਆ ਔਰ ਕਿਸੇ ਵੀ ਸਨਮਾਨ, ਕਿਸੇ ਵੀ ਰਸਮੇ ਸਮਾਰੋਹ ਸੀ, ਉਹਦੇ ਵਿੱਚ ਸਾਨੂੰ ਨਹੀਂ ਬੁਲਾਇਆ। ਇਹਦਾ ਮਤਲਬ ਵੀ ਇਹ ਤੁਸੀਂ social welfare and social security ਦੇ ਮਿਨਿਸਟਰ ਆ।
DC Sahib, DC ਸਾਹਿਬ, ਇਹ ਮੇਰੇ ਵੱਲੋਂ ਤਾਂ ਕੋਈ ਮਤਲਬ ਨਹੀਂ ਸੀਗਾ।
ਕਾਹਦੇ
ਤੇ ਕਿਉਂਕਿ ਐਮਐਲਏ ਸਾਹਿਬ ਦਾ ਨਾਮ
ਨਹੀਂ ਨਹੀਂ
ਨਹੀਂ, ਤੁਸੀਂ ਆਪਾਂ ਰਿਕਾਰਡਿੰਗ ਦੇਵਾਂਗੇ। ਇਹ ਪ੍ਰਿਵਿਲੇਜ ਦਾ ਜਿਹੜਾ ਬਰੀਚ ਹੋਈ ਹੈ ਪ੍ਰੋਟੋਕਾਲ ਦੀ, ਇਸ ਕਰਕੇ ਨਹੀਂ ਸਰ, ਇੱਦਾਂ ਨਹੀਂ, ਇੱਦਾਂ ਨਹੀਂ ਹਰੇਕ ਵਾਰ ਹੁੰਦਾ। ਮੈਂ ਤਾਂ ਹੀ ਤੁਹਾਨੂੰ ਮਿਲਣ ਲਈ ਰੁਕਿਆ ਸੀ, ਕਿਉਂਕਿ ਸਾਡੇ ਤੁਸੀਂ ਮਿਨਿਸਟਰ ਆ। ਜੇ ਮੇਰੇ ਨਾਲ ਇਹ ਹਾਲ ਹੋ ਸਕਦਾ ਤਾਂ ਆਮ ਲੋਕਾਂ ਨਾਲ ਕੀ ਹਾਲ ਹੋ ਸਕਦਾ?
ਤੁਸੀਂ ਸਾਡੇ ਬੜੇ ਸਤਿਕਾਰਯੋਗ ਆ, ਇੰਨੇ ਹੀ ਤੁਸੀਂ ਕੰਮ ਕੀਤੇ ਆ।
ਤੁਸੀਂ ਸਰ, ਇਹ ਤੁਸੀਂ ਧਿਆਨ ਰੱਖਣਾ ਅੱਗੇ ਤੋਂ ਕੋਈ ਇਸ ਤਰ੍ਹਾਂ
ਕਿਉਂਕਿ ਅੱਗੇ ਤੋਂ ਅਸੀਂ ਆਉਣਾ ਨਹੀਂ ਜੀ, 26 ਜਨਵਰੀ 15 ਅਗਸਤ ਨੂੰ ਨਹੀਂ ਆਵਾਂਗੇ, ਕਿਉਂਕਿ ਅੱਗੇ ਇੱਕ ਵਾਰੀ ਪਹਿਲਾਂ ਮਿਨਿਸਟਰ ਆਏ, ਉਦੋਂ ਨਹੀਂ ਨਾ ਬੋਲਿਆ।
ਤੁਸੀਂ ਬਹੁਤ ਹੀ ਸਤਿਕਾਰਯੋਗ ਹੋ, ਤੁਸੀਂ ਮੇਰੇ ਕੋਲ ਬਹੁਤ ਵੱਡੇ ਹੋ।
ਨਹੀਂ, ਤੁਸੀਂ ਸਾਡੇ ਵੱਡੇ ਭੈਣ, ਮੈਨੂੰ ਤੁਹਾਡੇ ਧਿਆਨ 'ਚ ਲਿਆਉਣਾ ਮੇਰਾ ਫਰਜ਼ ਬਣਦਾ ਸੀ, ਠੀਕ ਹੈ?
ਹਾਂ, ਪਰ ਨਹੀਂ, ਮੇਰੀ ਪ੍ਰੈਜ਼ੈਂਸ ਅੱਗੇ ਤੋਂ ਇਸ ਤਰ੍ਹਾਂ ਨਹੀਂ ਹੋਏਗਾ।
ਜੇ ਤੁਸੀਂ
ਹਾਂ।
ਅੱਜ ਹੋਇਆ ਨਾ, ਉਹ ਤੁਹਾਡੇ ਧਿਆਨ 'ਚ ਲਿਆ ਤੇ ਇਹਦੇ ਅਸੀਂ ਚਲੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਉੱਥੇ ਸਪੀਕਰ ਸਾਹਿਬ ਨੂੰ ਵੀ ਜਿਹੜਾ ਪ੍ਰਿਵਿਲੇਜ ਵੀ ਦੇਵਾਂਗੇ।